Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਉੱਨੀ ਸਤੰਬਰ ਹੋ ਗਈ ਆ ਤੇ ਦਿਨ ਵੀਰਵਾਰ ਦਾ। ਤੇ ਦੇਖੋ ਤੁਸੀਂ ਮੌਸਮ ਦਾ ਹਾਲ, ਕੱਲ੍ਹ ਸ਼ਾਮ ਦੇ ਨਾ ਬੱਦਲ ਜਿਹੇ ਬਣੇ ਹੋਏ ਸੀ ਤੇ ਅੱਜ ਸਾਰਿਆਂ ਪਾਸੇ ਫੈਲੇ ਹੋਏ ਆ। ਤੇ ਅੱਜ ਕੋਈ ਪਤਾ ਨਹੀਂ ਕੰਮ ਦਾ ਕਿਵੇਂ। ਚੱਲ ਪਰੀ, ਤੂੰ ਤਾਂ ਸਕੂਲ ਨੂੰ ਤਿਆਰੀ ਕਰ ਲੈ, ਕਰ ਲੈ ਬੁਰਸ਼ ਬਰਸ਼ ਹੈਂ, ਠੀਕ ਹੈ, ਜਾ। ਹਾਂ ਕੀ
ਮੈਂ ਨਹੀਂ ਜਾਣਾ।
ਹੈਂ?
ਮੈਂ ਨਹੀਂ ਜਾਣਾ।
ਜਾਣਾ ਹੈ ਸਕੂਲ ਜਾਣਾ ਹੈ, ਜਾਓ ਕਰੋ ਤਿਆਰੀ। ਸਾਡੀ ਪਤਾ ਨਹੀਂ ਛੁੱਟੀ ਨਾ ਹੋ ਜਾਵੇ, ਕਿਉਂਕਿ ਇੱਦਾਂ ਦਾ ਬੱਦਲ ਵੇਖ ਕੇ ਤੇ ਛੁੱਟੀ ਕਰਾ ਦਿੰਦੇ ਹੁੰਦੇ ਆ। ਪਤਾ ਨਹੀਂ ਛੁੱਟੀਆਂ ਤਾਂ ਪਹਿਲਾਂ ਹੀ ਹੋ ਗਈਆਂ। ਦੇਖਦੇ ਹਾਂ ਕੀ ਬਣਦਾ, ਬਾਕੀ ਦੇਖਿਓ ਵੀਡੀਓ ਦੇ ਵਿੱਚ ਹੀ ਤੇ ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਲੈ ਵੀ ਸਕੂਲ ਨੂੰ ਇਹਨਾਂ ਨੂੰ ਛੱਡ ਕੇ ਆਈਏ। ਸਕੂਲ ਤਾਂ ਨਹੀਂ, ਫਤਿਹਪੁਰ ਤੱਕ ਆਪਾਂ ਚੜਾ ਕੇ ਆਉਣਾ ਇਹਨਾਂ ਨੂੰ ਬੱਗੀ ਤੇ, ਕਿਉਂਕਿ ਉੱਥੇ ਪੁਲੀ ਜਿਹੜੀ ਟੁੱਟੀ ਹੈ ਉਦੋਂ ਗਾਂਹ ਲਿਆਉਂਦਾ ਨਹੀਂ ਉਹ। ਤੇ ਪੰਦਰਾਂ ਦਿਨ ਹੋ ਗਏ ਉੱਥੇ ਛੱਡ ਕੇ ਆਉਣਾ ਪੈਂਦਾ ਵਾ। ਤੇ ਬੱਦਲਵਾਈ ਉੱਦਾਂ ਹੀ ਹੋਈ ਹੋਈ ਹੈ ਤੇ ਅੱਜ ਲੱਗਦਾ ਵੀ ਕੰਮ ਮੁਸ਼ਕਲ ਹੀ ਹੈ। ਬਾਈ ਬੱਦਲ ਵੇਖੂਗਾ ਜਿਹਨੇ ਸਪਰੇਅ ਕਰਾਉਣੀ ਆ।
ਹਲਦੀ ਪੱਤਾ ਵਾਲਾ।
ਲਓ ਬਈ, ਬਸ ਥੋੜ੍ਹਾ ਜਿਹਾ ਥਾਂ ਆ, ਉਵੇਂ ਤਾਂ ਜੇ ਤਾਂ ਬਣ ਜਾਵੇ ਫਿਰ ਤਾਂ ਲੰਘਣ ਲੱਗ ਜੂਗੀ। ਬਸ ਮਿੱਟੀ ਨਹੀਂ ਪਾਉਂਦੇ ਵੇ, ਸਾਧਨ ਤਾਂ ਸਾਰੇ ਹੀ ਲੰਘਣ ਲੱਗ ਗਏ। ਸਾਡੇ ਵਾਲੀ ਜਿਹੜੀ ਗੱਡੀ ਆਉਂਦੀ ਹੈ ਨਾ ਇਹਨਾਂ ਨੂੰ ਜਵਾਕਾਂ ਨੂੰ ਲੈਣ, ਉਹ ਹੈਗੀ ਥੋੜ੍ਹੀ ਜਿਹੀ ਛੋਟੀ ਆ, ਤਾਂ ਕਰਕੇ ਨਹੀਂ ਲੰਘਾਉਂਦਾ, ਚੜ੍ਹਦੀ ਔਖੀ ਆ ਫਿਰ। ਇੱਕ ਤਾਂ ਉਹ ਉਚਾਈ ਜਿਹੀ ਬਾਹਲੀ ਹੋ ਗਈ ਜ਼ਿਆਦਾ, ਤਾਂ ਕਰਕੇ। ਬਾਕੀ ਦੇਖਦੇ ਹਾਂ ਜਾ ਕੇ। ਮੌਸਮ ਹੀ ਬਾਹਲਾ ਖਰਾਬ ਜਿਹਾ ਹੋਇਆ ਪਿਆ ਬੱਦਲਾਂ ਵਾਲਾ। ਲੈ ਹੁਣ ਤੁਹਾਨੂੰ ਵਿਖਾਉਂਦੇ ਹਾਂ ਉੱਪਰ ਹੀ ਆ ਗਏ। ਇੱਥੋਂ ਸਾਡੀ ਬੱਗੀ ਨਹੀਂ ਚੜ੍ਹਦੀ, ਇੱਥੇ ਫਿਰ ਖੜਾਉਣੀ ਪੈਂਦੀ ਆ।
ਲਓ ਵੀ ਆਏ, ਚਲੋ ਉਤਰੋ। ਆ ਫੜ, ਆਹ ਉਹ ਪੁਲੀ ਜੀ ਜਿਹੜੀ ਇੱਥੋਂ ਰਹਿ ਗਈ ਆ, ਇੰਨੀ ਕੁ ਬਣਨ ਵਾਲੀ, ਇੱਥੋਂ ਜਦੋਂ ਮਿੱਟੀ ਪੈ ਗਈ ਫਿਰ ਲੰਘ ਜਾਣੀ। ਚੱਲ ਲੈ ਵੀ ਆਹ ਆ ਗਈ ਸਕੂਲ ਬੱਗੀ ਜਵਾਕਾਂ ਦੀ। ਆ ਜਦੋਂ ਸਾਰੀ ਮਿੱਟੀ ਮੁੱਟੀ ਪੈ ਗਈ ਫਿਰ ਲੰਘਣ ਲੱਗੂਗੀ ਪੂਰੀ। ਚਲੋ ਚੱਲਦੇ ਹਾਂ ਆਪਾਂ ਵੀ। ਵੀ ਕਿਸ਼ਨਪੁਰੇ ਨੂੰ ਆਇਆ ਸੀ ਤੇ ਥੋੜ੍ਹਾ ਜਿਹਾ ਸਮਾਨ ਲੈਣਾ ਸੀ, ਆ ਟੰਗਿਆ ਤੇ ਬਾਕੀ ਮੀਂਹ ਪੈਣ ਲੱਗ ਗਿਆ ਸੀ ਜਦੋਂ ਮੈਂ ਆਉਂਦਾ ਹੋਇਆ ਸੀ, ਤੇ ਹੁਣ ਤਾਂ ਸੜਕ ਵੀ ਸੁੱਕ ਗਈ, ਉਦੋਂ ਕਣੀਆਂ ਡਿੱਗੀਆਂ ਸੀ ਮੋਟੀਆਂ ਮੋਟੀਆਂ। ਤੇ ਵਾਪਸ ਨੂੰ ਹੁਣ ਜਾ ਰਹੇ ਹਾਂ। ਬੱਦਲ ਚਾਰੋਂ ਤਰਫ ਉਵੇਂ ਹੀ ਹਜੇ ਬਣਿਆ ਹੀ ਹੋਇਆ ਜਿਵੇਂ ਦਾ ਮੌਸਮ ਸੀ। ਇਹ ਪਿਛਲੀ ਵਾਰ ਵੀ ਇਹ ਬਾਈ ਤੇ ਜਿਹੜੀ ਕਰਨੀ ਹੈ ਨਾ ਸਪਰੇਅ, ਪਿਛਲੀ ਵਾਰ ਵੀ ਜਦੋਂ ਕਰਨੀ ਸੀ ਤੇ ਉਦੋਂ ਵੀ ਮੌਸਮ ਨਾ ਇੱਕ ਦਿਨ ਪਹਿਲਾਂ ਇੱਦਾਂ ਬੱਦਲ ਹੀ ਸੀ। ਇੱਕ ਦਿਨ ਪਹਿਲਾਂ ਤਾਂ ਕਾਹਤੋਂ ਦੋ ਤਿੰਨ ਦਿਨ ਪਹਿਲਾਂ ਐਵੇਂ ਚੱਲਦੇ ਰਹੇ ਤੇ ਬਾਅਦ ਵਿੱਚ ਲੇਟ ਜੇ ਵਾਰੀ ਆਈ ਉਹਦੀ ਸਪਰੇਅ ਕਰਨ ਦੀ। ਇੱਦਾਂ ਹੀ ਹੁਣ ਫੇਰ ਹੋਇਆ। ਉਦੋਂ ਜਦੋਂ ਸਪਰੇਅ ਕੀਤੀ ਇਹਨੇ ਕਹਿ ਤਾ ਸੀ, ਕਹਿੰਦਾ ਪੰਦਰਾਂ ਤਰੀਕ ਤੋਂ ਤੁਹਾਨੂੰ ਫੋਨ ਲਾ ਦੇਣਾ ਤੇ ਤੁਸੀਂ ਉਸ ਹਿਸਾਬ ਨਾਲ ਵੀ ਆ ਜਾਓ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ। ਹੁਣ ਕੱਲ੍ਹ ਅਠਾਰਾਂ ਸੀ, ਅਠਾਰਾਂ ਤੱਕ ਕਹਿੰਦਾ ਸੀ ਆ ਜਾਓ। ਹੁਣ ਕੱਲ੍ਹ ਨੂੰ ਕਰਨੀ ਸੀ ਤੇ ਕੱਲ੍ਹ ਗੈਲਾ ਹੈ ਨਹੀਂ ਸੀ। ਹੁਣ ਅੱਜ ਬੱਦਲ ਹੋ ਗਏ, ਫੇਰ ਉੱਥੇ ਹੀ ਕੰਮ ਜਾ ਵੜਿਆ ਪਿਛਲੇ ਪਿਛਲੀ ਵਾਰ ਸਪਰੇਅ ਜਿਵੇਂ ਕੀਤੀ ਸੀ ਉੱਦਾਂ ਹੀ। ਬਾਕੀ ਹੁਣ ਥੋੜ੍ਹੇ ਦਿਨ ਹੀ ਆ, ਮੰਡੀਆਂ ਮੁੰਡੀਆਂ ਦੀਆਂ ਹੁਣ ਸਫਾਈਆਂ ਹੋਣ ਲੱਗ ਜਾਣੀਆਂ। ਇਹ ਨਵੀਂ ਨਵੀਂ ਮੰਡੀ ਇੱਥੇ ਆਈ ਆ ਤਕਰੀਬਨ, ਵੈਸੇ ਤਾਂ ਤੀਜਾ ਕੁ ਸਾਲ ਸ਼ੁਰੂ ਹੋ ਗਿਆ ਇੱਥੇ ਤੇ ਨਵੀਂ ਆਈ ਆ ਹਲੇ। ਤੀਜਾ ਕਿ ਪਤਾ ਨਹੀਂ ਝੋਨੇ ਦਾ ਤੀਜਾ ਕਿ ਚੌਥਾ ਸੀਜ਼ਨ, ਮੈਨੂੰ ਪੱਕਾ ਯਾਦ ਨਹੀਂ ਗਾ। ਹੋ ਸਕਦਾ ਮਨਸ਼ਾ ਕਿ ਚੌਥਾ ਹੋਵੇ ਇੱਥੇ ਕਿਸ਼ਨਪੁਰਾ ਮੰਡੀ। ਆ ਹੁਣ ਇੱਥੇ ਨਵੀਆਂ ਇੱਟਾਂ ਦੁਬਾਰਾ ਲਾ ਕੇ ਗਿਆ ਇੱਥੇ ਜੇ। ਲੈ ਵੀ ਇੱਕ ਆਪਣੇ ਰਾਹ ਤੇ ਆ ਗਏ ਆ ਤਾਂ ਤੁਹਾਨੂੰ ਇੱਕ ਚੀਜ਼ ਆਹ ਦਿਖਾਉਂਦੇ ਆਹ ਦੇਖੋ, ਆਹ ਸੜਕ ਦਾ ਹਾਲ ਦੇਖੋ ਸਾਡੀ ਦਾ। ਆਹ ਜਿਹੜਾ ਵਿਚਾਲੇ ਘਾਹ ਹੋਇਆ, ਇੱਥੇ ਸਾਧਨ ਨਹੀਂ ਤੁਰ ਸਕਦਾ, ਠੀਕ ਹੈ। ਤੇ ਕਮੈਂਟ ਕਰਕੇ ਦੱਸਿਓ ਵੀ ਇਹ ਸੜਕ ਕਿਹਨੇ ਬਣਾਉਣੀ ਆ, ਸਰਪੰਚਾਂ ਦਾ ਕੰਮ ਆ ਜਾਂ ਕਿ ਉਤਲੀ ਕੋਈ ਸਰਕਾਰ ਉਹਨਾਂ ਦੀ ਬਣਾਉਂਦੀ ਹੈ? ਕਿਉਂਕਿ ਸਰਪੰਚ ਤਾਂ ਇਹ ਕੰਮ ਕਰਦਾ ਹੀ ਨਹੀਂ। ਕਿੰਨੇ ਸਾਲ ਘੱਟੋ ਘੱਟ ਵੀ ਇਹਨੂੰ ਨਾ ਦਸ ਪੰਦਰਾਂ ਹੀ ਲਾਓ ਵੀ ਪੰਦਰਾਂ ਸਾਲ ਹੋ ਗਏ ਇਹ ਸੜਕ ਹਾਲੇ ਤੱਕ ਤਾਂ ਮਤਲਬ ਬਣੀ ਨਹੀਂ। ਆਹ ਦੇਖੋ, ਆਹ ਕਿੰਨਾ ਮੰਦਾ ਹਾਲ ਆ ਤੇ ਉਖਲੀਆਂ ਹੁਣ ਇੱਟਾਂ ਵਾਲੀ ਵੀ ਬਹੁਤ ਉਖਲੀਆਂ ਮਾਰਨ ਲੱਗ ਗਈ।
ਠੀਕ ਹੈ, ਆਹ ਚੀਜ਼ ਦੇਖੋ, ਆ ਸਾਰੀ ਇੱਥੋਂ ਆਵੇ ਆਲੀ ਬਣੀ ਹੈ ਨਾ ਸਾਰੀ। ਇੱਥੋਂ ਲੰਘਣਾ ਸਾਧਨ ਦੋ ਮੋਟਰਸਾਈਕਲਾਂ ਦਾ ਨਾ, ਜਦੋਂ ਕ੍ਰਾਸ ਕਰਾਉਣੇ ਹੁੰਦੇ ਤਾਂ ਉੱਪਰੋਂ ਦੀ ਲੰਘਣਾ ਤੇ ਬੜਾ ਔਖਾ, ਇੱਧਰੋਂ ਮੁੜਦਾ ਜਦੋਂ ਉੱਚੀਆਂ ਇੱਟਾਂ ਦੇ ਉੱਤੋਂ ਹੀ ਲੰਘਾਉਣਾ ਪੈਂਦਾ। ਲੈ ਵੀ ਮੀਂਹ ਪੈਣ ਲੱਗ ਗਿਆ, ਨਿੱਕੀ ਨਿੱਕੀ ਕਣੀ ਡਿੱਗਣ ਲੱਗ ਗਈ ਹੈ। ਹਾਂ, ਆਹ ਦੇਖੋ, ਆਹ ਇੱਟਾਂ ਦੇ ਉੱਪਰ ਪਤਾ ਲੱਗਦਾ। ਦੇ ਸਾਢੇ ਪੰਜ ਹੋ ਚੁੱਕਿਆ ਤੇ ਆਪਾਂ ਲੈ ਕੇ ਆਏ ਸੀ ਹੁਣ ਆਟਾ ਚੱਕ ਕੇ, ਕੱਲ੍ਹ ਰੱਖ ਕੇ ਆਏ ਸੀ ਦਾਣੇ, ਚੱਕ ਲਿਆਂਦਾ, ਮੱਟੀ ਰੱਖਦੇ ਹਾਂ ਫਿਰ ਸਾਈਡ ਤੇ ਤੇ ਪਾ ਦਈਏ ਵਿੱਚ ਆਟਾ।